ਵਰਗਾ ਵੀਰ ਸੀ ਮੈਂ ਵੀ ਬਾਈ ਇੱਧਰ ਆ ਯਾਰ, ਤੂੰ ਵੀ ਆਏ ਨਹੀਂ ਗੱਲ ਬਣਨੀ।
ਪੈਸੇ ਜੇ ਇੱਥੇ ਹੀ ਰੱਖ ਲਾਂਗੇ। ਆ ਜਾਓ ਬਾਈ, ਬਹਿ ਜਾਓ, ਬਹਿ ਜਾਓ ਜੀ, ਜਿਵੇਂ ਬਾਬਾ ਜੀ ਕਹਿੰਦਾ ਉਵੇਂ ਬੋਲ।
ਇਹ ਆਪਣੇ ਬੱਕਰੀਆਂ ਵਾਲਿਆਂ ਦੀ ਕਹਾਣੀ ਆ, ਜਿਹੜੇ ਕਹਿੰਦੇ ਨਾ ਜੀ ਇੱਕ
ਲੈ ਵੀ ਸੁਣਿਓ ਗੱਲ ਹੁਣ।
ਇੱਕ ਅਮਲੀ ਸੀਗਾ ਜੀ, ਉਹਦਾ ਵਿਆਹ ਨਹੀਂ ਸੀ ਹੁੰਦਾ ਬਿਲਕੁਲ ਵੀ। ਹੁਣ ਲੱਕੀ ਦਾ ਤਾਂ ਚਲੋ ਹੋਇਆ ਹੋਇਆ, ਸ਼ਗਨ ਤਾਂ ਵੈਸੇ ਹੀ ਪਾਇਆ ਆਪਾਂ ਹੱਸਦਿਆਂ ਨੇ।
ਹੋਇਆ ਹੋਇਆ ਆ, ਸਹੀ ਗੱਲ ਆ,
ਤੇ ਉਹ ਕਹਿੰਦੇ ਨੇ ਜੀ ਉਹਦਾ ਵਿਆਹ ਨਹੀਂ ਸੀ ਹੁੰਦਾ। ਇੱਕ ਰਾਜਾ ਸੀ, ਉਹਨੂੰ ਕਿਸੇ ਨੇ ਬੱਕਰੀ ਦਾਨ ਕਰਤੀ।
ਸਹੀ।
ਕਹਿੰਦਾ ਵੀ ਰਾਜਾ ਸਾਹਿਬ ਜੀ ਆ ਬੱਕਰੀ ਬੜੀ ਚੰਗੀ ਆ, ਕਹਿੰਦਾ ਤੁਸੀਂ ਰੱਖ ਲਓ, ਕਹਿੰਦਾ ਤੁਹਾਡੇ ਘਰੇ ਦੁੱਧ ਦਊਗੀ, ਕਹਿੰਦਾ ਤੁਸੀਂ ਪੀਓਗੇ ਤੁਹਾਨੂੰ ਬਿਮਾਰੀ ਨਹੀਂ ਲੱਗੂਗੀ, ਤੁਹਾਡੇ ਸੈੱਲ ਨਹੀਂ ਘਟਣਗੇ। ਅੱਜ ਜਿਵੇਂ ਡੀਐਮਸੀ, ਸੀਐਮਸੀ ਵੱਡੇ ਵੱਡੇ ਹਸਪੀਟਲਾਂ 'ਚੋਂ ਜਵਾਬ ਮਿਲ ਜੇ ਤਾਂ ਮਾੜੇ ਤੋਂ ਮਾੜੇ ਬੱਕਰੀਆਂ ਵਾਲੇ ਦੇ ਘਰੇ ਬੰਦਾ ਆਉਂਦਾ ਤਕੜੇ ਤੋਂ ਤਕੜਾ, ਬਈ ਬਾਈ ਸਾਨੂੰ ਪਾਈਆ ਦੁੱਧ ਦੇ ਦਿਓ, ਸਾਨੂੰ ਅੱਧਾ ਕਿਲੋ ਦੁੱਧ, ਸਾਤੋਂ ਪੈਸੇ ਲੈ ਲਿਓ।
ਪੈਸੇ ਲੈ ਲਓ,
ਪਰ ਗਰੀਬ ਦਾ ਦਿਲ ਐਡਾ, ਅਗਲਾ ਕਹਿੰਦਾ ਯਾਰ ਤੂੰ ਬਿਮਾਰੀ ਦੂਰ ਕਰ, ਦੁੱਧ ਰੋਜ਼ ਪੀ ਜਾ ਕਰ, ਪੈਸੇ ਨਹੀਂ ਤੇਤੋਂ ਲੈਣੇ, ਪੈਸਿਆਂ ਦੀ ਕੋਈ ਗੱਲ ਨਹੀਂ।
ਪੈਸੇ ਨਹੀਂ ਲੈਣੇ, ਪੈਸਿਆਂ ਦੀ ਕੋਈ ਗੱਲ।
ਤੇ ਇਸੇ ਤਰ੍ਹਾਂ ਨੇ ਜੀ ਜਿਹੜਾ ਅਮਲੀ ਸੀ ਉਹਦਾ ਤੁੱਕਾ ਲੱਗ ਗਿਆ, ਤੀਰ ਨਹੀਂ ਕਹਿ ਸਕਦੇ ਉਹਨੂੰ, ਤੁੱਕਾ ਲੱਗ ਗਿਆ।
ਤੁੱਕਾ ਤੁੱਕਾ ਤੁੱਕਾ।
ਤੇ ਉਹ ਰਾਜੇ ਤੋਂ ਬੱਕਰੀ ਨਾ ਰੱਜਿਆ ਕਰੇ। ਉਹ ਕਹਿੰਦਾ ਯਾਰ ਇਹ ਤਾਂ ਸਾਲੀ ਰਾਜੇ ਦੀ ਨਹੀਂ ਫਾਹਾ ਹੀ ਲੈ ਲਿਆ ਮੈਂ, ਜਿਹੜਾ ਕੁਛ ਪਾਉਣਾ ਇੱਕ ਖਾਈ ਜਾਂਦੀ ਆ, ਇਹ ਹਟਦੀ ਹੋਈ ਨਹੀਂ।
ਆਹ ਯਾਰ ਰੱਬਾ, ਖਾਈ ਜਾਂਦੀ ਆ।
ਰਾਜਾ ਕਹਿੰਦਾ ਵੀ ਕੋਈ ਇਹੋ ਜਿਹਾ ਬੰਦਾ ਹੈਗਾ ਜਿਹੜਾ ਮੇਰੀ ਬੱਕਰੀ ਰਜਾ ਦੇਵੇ।
ਹਾਂਜੀ, ਆਏ ਹਾਏ ਹਾਏ,
ਉਹਨੇ ਵਜ਼ੀਰ ਨੂੰ ਆਰਡਰ ਦਿੱਤੇ, ਦੋ ਚਾਰ ਮੇਰੇ ਵਰਗੇ ਜਿਨ੍ਹਾਂ ਨੇ ਬੱਕਰੀਆਂ ਥੋੜੇ ਟਾਈਮ ਤੋਂ ਰੱਖੀਆਂ, ਉਹ ਕਹਿੰਦੇ ਅਸੀਂ ਰਜਾ ਦਿਆਂਗੇ। ਚੰਗਾ ਬੰਦਾ ਇੱਕ ਲੈ ਗਿਆ ਬੱਕਰੀ ਨੂੰ, ਕਹਿੰਦਾ ਲੈ ਵੀ ਲੈ ਜਾ, ਸਵੇਰ ਨੂੰ ਰਜਾ ਕੇ ਲਿਆਈ।
ਰਜਾ ਦਿਆਂਗੇ।
ਸਵੇਰ ਨੂੰ ਜਦੋਂ ਗਿਆ ਜੀ, ਰਾਜੇ ਦੀ ਕਚਹਿਰੀ ਲੱਗੀ, ਰਾਜੇ ਦੇ ਕੋਲੇ ਡਾਹਣੀ ਪਈ। ਜੋ ਕਹਿੰਦਾ ਵੀ ਰਜਾ ਲਿਆਂ ਦੀ ਬੱਕਰੀ, ਕਹਿੰਦਾ ਹਾਂਜੀ, ਬਗਲਾਂ ਤਾਹਾਂ ਚੱਕੀਆਂ ਪਈਆਂ, ਜਿਵੇਂ ਆਪਾਂ ਕਹਿੰਦੇ ਨੇ ਹਵਾ ਭਰ ਗਈ।
ਹਵਾ ਭਰ ਗਈ।
ਤੇ ਉਹ ਟੈਟ ਕੀਤੀ ਪਈ ਬੱਕਰੀ, ਰਿਆ ਰਜਾ ਸਾਰੀ ਰਾਤ ਉਹਨੂੰ ਖਿਲਾਈ ਗਏ। ਜਦੋਂ ਰਾਜੇ ਨੇ ਐ ਡਾਹਣੀ ਮੂਹਰੇ ਕੀਤੀ, ਬੱਕਰੀ ਭੱਜ ਕੇ ਡਾਹਣੀ ਨੂੰ ਪੈ ਗਈ।
ਆਹਾ ਓ ਰੱਬਾ,
ਔਰ ਰਾਜੇ ਦੇ ਰੱਖੀ ਸ਼ਰਤ ਵੀ ਜੇ ਬੱਕਰੀ ਭੁੱਖੀ ਆ ਗਈ ਤੈਨੂੰ ਸੂਲੀ ਟੰਗਣਾ।
ਸੂਲੀ ਟੰਗਣਾ।
ਉਹਨੇ ਪਹਿਲਾਂ ਸ਼ਰਤ ਇੱਕ ਹੋਰ ਰੱਖਤੀ ਵੀ ਜੇ ਬੱਕਰੀ ਰੱਜ ਆਤੀ ਤੂੰ, ਤੈਨੂੰ ਮੈਂ ਆਪਦੀ ਧੀ ਦਾ ਡੋਲਾ ਦੇ ਦੂੰ ਤੇ ਨਾਲ ਤੈਨੂੰ ਇੰਨਾ ਇਨਾਮ ਦਊਂ। ਹੁਣ ਬੰਦੇ ਸਾਰੇ ਲਾਲਚ ਕਿਹਨੇ ਤੇ ਆ ਗਿਆ। ਪਹਿਲਾ ਬੰਦਾ ਸੂਲੀ ਚੜ ਗਿਆ, ਛੇਤੀ ਗੱਲ ਨਿਬੇੜਦੀ ਹੈ। ਦੂਜਾ ਆਇਆ, ਦੂਜਾ ਵੀ ਸੂਲੀ ਚੜ ਗਿਆ। ਤੀਜਾ ਭਾਈ ਕੋਈ ਨਾ ਉੱਠੇ। ਉੱਥੇ ਹੁਣ ਲੱਕੀ ਵਰਗਾ ਅਮਲੀ ਬੈਠਾ ਸੀ। ਉਹ ਕਹਿੰਦਾ ਵੀ ਸਾਲੀ ਬੱਕਰੀ ਨਹੀਂ ਰੱਜੂ।
ਸਵਾਦ ਲਿਆ ਤਾ।
ਕਹਿੰਦਾ ਬੱਕਰੀ ਜੇ ਨਾ ਰੱਜੀ ਸਾਡੇ ਕੋਲੋਂ ਫੇਰ ਨਹੀਂ ਕੁਛ ਗੱਲ ਬਣਨੀ। ਭਾਈ ਲੱਕੀ ਕਹਿੰਦਾ ਜੀ ਲਿਆਓ ਬੱਕਰੀ ਮੈਨੂੰ ਦਿਓ। ਕਹਿੰਦਾ ਵੀ ਆਪਦੇ ਵਾਅਦੇ ਤੇ ਖਰੇ ਰਹੋ। ਕਹਿੰਦੇ ਵੀ ਠੀਕ ਆ, ਕਹਿੰਦੇ ਲੈ ਜਾ। ਲੱਕੀ ਕਹਿੰਦਾ ਵੀ ਹੁਣ ਇਹ ਬੱਕਰੀ ਡੇਕ ਨਾਲ ਤੇ ਮੱਕੀ ਦਾ ਛਿਲਕੇ ਨਾਲ ਨਹੀਂ ਰੱਜਣੀ, ਇਹ ਛਿੱਤਰਾਂ ਦੀ ਯਾਰ ਆ, ਛਿੱਤਰਾਂ ਨਾਲ ਰੱਜੂ। ਉਹਨੇ ਭਾਈ ਪੁਰਾਣਾ ਛਿੱਤਰ ਭਿਓ ਲਿਆ, ਡਾਹਣੀਆਂ ਰੱਖ ਲੀਆਂ ਕੋਲੇ, ਖਲ ਛਿਲਕਾ ਕੌਲਿਆਂ 'ਚ ਪਾ ਲਿਆ।
ਸਹੀ ਗੱਲ, ਸਹੀ ਕਿਹਾ ਉਹ ਬਾਈ ਨੇ।
ਜਦੋਂ ਬੱਕਰੀ ਨੂੰ ਐਂ ਕਰਿਆ ਕਰੇ, ਬੱਕਰੀ ਮੂੰਹ ਲਾਵੇ, ਗਿੱਲਾ ਛਿੱਤਰ ਮੂੰਹ ਤੇ ਮਾਰੇ। ਸਵੇਰ ਨੂੰ ਭਾਈ ਬੱਕਰੀ ਦੀਆਂ ਅੱਖਾਂ ਤੋਂ ਮਾੜਾ ਮਾੜਾ ਦੇਖੇ, ਕੰਨ ਸੁੱਜੇ ਹੋਏ ਬੱਕਰੀ ਦੇ, ਢਿੱਡ ਸੁੱਕਿਆ ਪਿਆ, ਬਗਲਾਂ ਵਿੱਚ ਵੱਜੀਆਂ ਹੋਈਆਂ।
ਲੈ ਵੀ ਤਾੜੀ ਲਾ ਦਿਓ ਜਿਹਨੂੰ ਗੱਲ ਵਧੀਆ ਲੱਗੀ।
ਤੇ ਰਾਜਾ ਕਹਿੰਦਾ ਵੀ ਬੱਕਰੀ ਰਜਾ ਲਿਆਂਦੀ। ਜਿਹੜੇ ਅਹਿਲਕਾਰ ਸੀ ਕਹਿੰਦੇ ਸਾਲਾ ਇਹ ਤਾਂ ਜਮਾ ਭੁੱਖੀ ਲਿਆਏ, ਤਾਂ ਸੱਚੀ ਸਾਲਾ ਸੂਲੀ ਤੇ ਚੜੂ।
ਆਏ ਆਏ ਓ ਰੱਬਾ,
ਹੁਣ ਮਾਣ ਸੀ ਲੱਕੀ ਨੂੰ ਬਈ ਬੱਕਰੀ ਮੂੰਹ ਲਾ ਕੇ ਦਿਖਾਵੇ, ਬਈ ਸਾਲਾ ਸਵਾਦ ਤਾਂ ਫੇਰ ਆ ਜੇ ਕਹੇ ਤੋਂ ਬਿਨਾਂ ਡੱਕਾ ਨਾ ਖਾਵੇ ਬੱਕਰੀ, ਉਹ ਰੱਖਣ ਦਾ ਫਾਇਦਾ।
ਆ ਕਹੀ ਆ ਲੱਖ ਦੀ ਗੱਲ ਬੰਦੇ ਦੀ।
ਤੇ ਭਾਈ ਜਦੋਂ ਰਾਜਾ ਕਹਿੰਦਾ ਵੀ ਰਜਾ ਲਿਆਂਦੀ ਬੱਕਰੀ, ਲੱਕੀ ਕਹਿੰਦਾ ਹਾਂਜੀ, ਕਹਿੰਦਾ ਕਰ ਲੋ ਚੈੱਕ। ਰਾਜਾ ਕਹਿੰਦਾ ਲਿਆਓ ਬਈ ਬੱਕਰੀ ਫੜ ਕੇ। ਬੱਕਰੀ ਲੈ ਗਏ ਅਹਿਲਕਾਰ। ਰਾਜੇ ਨੇ ਜਦੋਂ ਡਾਹਣੀ ਹਿਲਾਈ, ਬੱਕਰੀ ਦੋ ਕਰਮਾਂ ਪਿੱਛੇ ਹਟ ਗਈ।
ਉਹ ਕਹਿੰਦਾ ਭੈਣ ਚੋ ਮੈਂ ਬੱਕਰੀ ਭੁੱਖੀ ਮਰਦੀ ਆ, ਡਾਹਣੀ ਨੂੰ ਮੂੰਹ ਨਹੀਂ ਲਾਉਂਦੀ, ਇਹ ਕੀ ਗੱਲ, ਢਿੱਡ 'ਚ ਤੇ ਸਾਹ ਨਹੀਂ। ਉਹਨੇ ਵਜ਼ੀਰਾਂ ਨੇ ਡਾਹਣੀ ਹਿਲਾਈ, ਬੱਕਰੀ ਦੂਏ ਪਾਸੇ ਹੋ ਜਾ ਕਰੇ। ਉਹ ਭਾਈ ਉਹ ਰਾਜਾ ਕਹਿੰਦਾ ਵੀ ਤੂੰ ਬੋਲ, ਤੈਨੂੰ ਕੀ ਇਨਾਮ ਦੇਈਏ? ਕਹਿੰਦਾ ਮੈਂ ਨਹੀਂ ਕੁਛ ਕਹਿਣਾ, ਜਿਹੜਾ ਤੂੰ ਐਲਾਨ ਕੀਤਾ ਮੈਂ ਤਾਂ ਵਿਆਹ ਨਹੀਂ ਹੁੰਦਾ, ਮੇਰਾ ਵਿਆਹ ਹੀ ਕਰਾ ਦੇ ਬਸ, ਹੋਰ ਕੁਛ ਨਹੀਂ ਚਾਹੀਦਾ।
ਆਏ ਹਾਏ ਓ ਰੱਬਾ। ਲਾ ਤੇ ਵੈਰੀ ਗੁੱਡ।
ਇਹ ਜਿਹੜੀ ਜਿਹੜੀ ਬਾਈ ਬੱਕਰੀ ਆ ਨਾ, ਪਾਲੀ ਨੂੰ ਪਤਾ ਇਹਨੇ ਕਿਵੇਂ ਰੱਜਣਾ ਕਿਵੇਂ ਨਹੀਂ ਰੱਜਣਾ। ਹੁਣ ਜਿਹੜੇ ਮੇਰੇ ਵਰਗੇ ਫਾਹਾ ਲੈ ਲੈਂਦੇ ਨਾ ਹੱਡੀਆਂ ਚੱਕ ਕੇ ਵੀ ਫਾਰਮ 'ਚ ਵੀਡੀਓ ਤੇ ਫਸ ਜਾਂਦੇ ਆ ਜੀ, ਫਲਾਨੇ ਦੀਆਂ ਚੰਗੀਆਂ, ਫਲਾਨੇ ਦੀਆਂ ਚੰਗੀਆਂ, ਆ ਖੜਾ ਕੋਲੇ ਆ, ਮੇਵੀ ਖੜਾ ਕੋਲੇ ਆ, ਲੱਕੀ ਬੈਠਾ ਆ, ਸਾਰੇ ਵੀਰ ਬੱਕਰੀਆਂ ਵਾਲੇ ਆ।
ਵਾਕਈ।
ਇਹਨਾਂ ਨੂੰ ਪੁੱਛ ਕੇ ਦੇਖੋ, ਜਿਹੜੀ ਆ ਝੜੀ ਲੱਗੀ ਆ, ਇਹਨਾਂ ਨੇ ਬੈੱਡ ਤੇ ਪੈਰ ਨਹੀਂ ਧਰ ਕੇ ਦੇਖਿਆ ਪੰਦਰਾਂ ਦਿਨ, ਠੀਕ ਹੈ ਨਾ?
ਵਾਹਿਗੁਰੂ ਦਾ ਸਹੀ।
ਤੇ ਗਾਰੇ ਦੇ ਵਿੱਚ, ਗਾਰੇ 'ਚ ਬੱਕਰੀਆਂ ਖੜਦੀਆਂ ਸੀ, ਪਰ ਉਹਨਾਂ ਨੂੰ ਸੁੱਕੇ ਥਾਂ ਕਢਾ ਕੇ ਆਪ ਗਾਰੇ 'ਚ ਖੜੇ।
ਖਾਣ ਨਹੀਂ ਦਿੱਤਾ।